ਸਰਪੰਚ ਸਾਹਿਬ, ਜਿੱਥੇ ਤੱਕ ਤੁਹਾਡੀ ਸੋਚ ਦੀ ਗੱਲ ਕਰੀਏ, ਤੁਹਾਡੀ ਸੋਚ ਨੂੰ ਸਲਾਮ ਹੈ। ਜੇਕਰ ਤੁਸੀਂ ਅੱਜ ਆਪਣੀ ਸੋਚ ਨੂੰ ਲੈ ਕੇ ਆਪਣੇ ਨਗਰ ਦਾ ਭਲਾ ਸੋਚਦੇ ਹੋ, ਤੁਹਾਡੇ ਨਾਲ ਲੋਕਾਂ ਦਾ ਸਹਿਯੋਗ, NRI ਵੀਰਾਂ ਦਾ ਸਹਿਯੋਗ ਵੀ ਤੁਹਾਨੂੰ ਬਹੁਤ ਮਿਲ ਰਿਹਾ ਹੈ। ਆਪਣੇ ਪਿੰਡ ਦੇ ਭਾਈਚਾਰੇ ਦਾ ਸਹਿਯੋਗ ਹੈ, ਜੋ ਕਿ ਆਪਣਾ ਤਿਲ ਫੁੱਲ ਦਸਾਂ ਨੌਹਾਂ ਦੀਆਂ ਕਿਰਤ ਕਮਾਈ ਕਰਨ ਵਾਸਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਨੌਜਵਾਨ ਗਏ ਆ। ਉਹ ਇੱਕ ਇੱਕ ਪੈਸਾ ਜਦੋਂ ਇੱਧਰ ਨੂੰ ਭੇਜਦੇ ਆ, ਉਹ ਸਹੀ ਜਗ੍ਹਾ ਲੱਗ ਜਾਵੇ, ਉਹਦੇ ਵਾਸਤੇ ਬੰਦੇ ਨੂੰ ਚੁਣਿਆ ਜਾਂਦਾ। ਸਾਡੇ ਤਾਜ ਪਰਮਿੰਦਰ ਸਿੰਘ ਸੋਨੂ ਜੀ ਵਧੀਆ ਹੈ ਜੀ ਨੁਮਾਇੰਦੇ, ਇਸ ਗੱਲੋਂ ਉਹਨਾਂ ਪਰ ਪੂਰਾ ਵਿਸ਼ਵਾਸ ਹੈ ਵੀ ਜਿਹੜਾ ਅਸੀਂ ਪੈਸਾ ਉੱਥੋਂ ਭੇਜਦੇ ਆ, ਸਾਡਾ ਸਹੀ ਜਗ੍ਹਾ ਲੱਗ ਰਿਹਾ। ਮੈਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਾਂ ਵੀ ਜਿਹੜਾ ਸਹਿਯੋਗ ਆ, ਵੱਧ ਚੜ੍ਹ ਕੇ ਦਾਨ ਕਰੋ ਜੀ। ਸੋ ਸੰਤਾ ਸਿੰਘ ਕਵੀਸ਼ਰ ਹੁੰਦੇ ਸੀਗੇ ਜੀ, ਉਹਨਾਂ ਦਾ ਇੱਕ ਸ਼ਬਦ ਹੁੰਦਾ ਸੀ, ਕਹਿੰਦੇ ਮਾਇਆ ਦੋ ਪ੍ਰਕਾਰ ਦੀ, ਦੋ ਚਲਾਉਂਦੀ ਰਾਹ, ਇੱਕ ਲੈ ਜਾਂਦੀ ਨਰਕ ਨੂੰ, ਇੱਕ ਦੇਵੇ ਰਾਮ ਮਿਲਾ। ਜਿਹੜੀ ਮਾਇਆ ਗਲਤ ਕੰਮਾਂ ਦੇ ਵਿੱਚ ਖਰਚ ਦਿੱਤੀ ਜਾਵੇ, ਉਹ ਨਰਕਾਂ ਦਾ ਰਾਹ ਸਾਡਾ ਬਣਾ ਦਿੰਦੀ ਹੈ। ਜਿਹੜੀ ਮਾਇਆ ਧਰਮ ਦੇ ਲੇਖੇ ਲੱਗ ਜਾਵੇ, ਦਾਨ ਪੁੰਨ ਦੇ ਲੇਖੇ ਲੱਗ ਜਾਵੇ, ਉਹ ਸਵਰਗਾਂ ਦੇ ਦਵਾਰ ਖੋਲ੍ਹ ਦਿੰਦੀ ਹੈ। ਸੋ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਵੀਡੀਓ ਸਾਡੀ ਸ਼ੇਅਰ ਵੀ ਕਰਨੀ ਹੈ ਤੁਸੀਂ, ਤਾਂ ਕਿ ਦਾਨੀ ਵੀਰਾਂ ਤੱਕ ਇਹ ਮੈਸੇਜ ਪਹੁੰਚ ਜਾਵੇ ਕਿ ਬੂਥਗੜ੍ਹ ਦੀ ਨਗਰ ਪੰਚਾਇਤ ਵੱਲੋਂ ਰਸਤਾਂ ਬਸਤਾਂ ਜਿੱਥੇ ਜਿੱਥੇ ਹੜ੍ਹ ਪੀੜਤ ਲੋਕੀ ਆ, ਉਹਨਾਂ ਤੱਕ ਪਹੁੰਚਾਉਣ ਵਾਸਤੇ ਹਰ ਹੀਲੇ ਇਹ ਯੋਗਦਾਨ ਪਾਇਆ ਜਾਂਦਾ ਹੈ। ਅਤੇ ਜਿਹੜੇ ਆਪਣੇ ਪਿੰਡ ਦੇ ਹੋਰ ਵੀ ਗਰੀਬ ਪਰਿਵਾਰ ਹੈ, ਜੋ ਬਚਦੀ ਹੋਈ ਧਨ ਰਾਸ਼ੀ ਹੋਊਗੀ, ਉਹ ਵੀ ਉਹਨਾਂ ਤੱਕ ਮੁਹੱਈਆ ਕਰਨ ਦਾ ਸਰਪੰਚ ਸਾਹਿਬ ਨੇ ਕਿਹਾ ਵੀ ਕੋਈ ਨਾ ਕੋਈ ਆਪਾਂ ਸਰਕਾਰਾਂ ਕੋਲੋਂ ਯੋਗਦਾਨ ਜੇ ਮਿਲਿਆ, ਆਪਾਂ ਉਹਨਾਂ ਦੇ ਵਾਸਤੇ ਜ਼ਰੂਰ ਲੈ ਕੇ ਜਾਵਾਂਗੇ।